Thank you. ਗੁਰਜੀਕਾ ਖਾਲਸਾ ਵਾਹਿਗੁਰੂ ਜੀ ਪਾਤਸ਼ਾਹ ਜੀ ਵਾਹਿਗੁਰੂ ਜੀ ਨਿਰਮਲ ਸਿੰਘ ਨਿਹੰਗ ਸਿੰਘ ਜਥੇਬੰਦੀ ਤਰਨਾ ਦਲ ਸਾਡੇ ਵੱਲੋਂ ਇੱਕ ਡਰਾਮਾ ਚੱਲ ਰਿਹਾ ਵਾ ਜੀ ਆਪਣਾ ਟੈਲੀਵਿਜ਼ਨ ਤੇ ਮੇਗਾ ਮੇਗਾ ਵਰਸ ਤੇ ਉਹਦੇ ਵਿੱਚ ਖੰਡਨ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਨੂੰ ਲਿਆ ਕੇ ਤੇ ਜਿਨ੍ਹਾਂ ਜਿਨ੍ਹਾਂ ਨੇ ਕੀਤਾ ਪਾਠੀ ਸਿੰਘ ਹੋਣ ਜੋ ਵੀ ਉਹ ਜਿੰਨੇ ਜਿੰਨੇ ਵੀ ਹੈਗੇ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ 22 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਇਸ ਖਿਲਾਫ ਜੇ ਨਹੀਂ ਕਾਰਵਾਈ ਕੋਈ ਕੀਤੀ ਜਾਂਦੀ ਦੇ ਤਾਂ ਦਿੱਤਾ ਜੀ ਵੇਖੋ ਕੀ ਕਰਦੇ ਹੁਣ ਕੀ ਸਾਨੂੰ ਇੱਕ ਸੰਜੋਗ ਕਰਦੇ ਸਾਡਾ ਅਸੀਂ ਮੰਗ ਪੱਤਰ ਦਿੱਤਾ ਇਹਨਾਂ ਨੂੰ ਕਿ 22 ਤਰੀਕ ਨੂੰ ਅਸੀਂ ਧਰਨਾ ਲਾਵਾਂਗੇ ਨਹੀਂ ਦੇ ਬੁੱਲੇ ਸੋਨੇ ਦੇ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਬਾਬਾ ਸੰਨੀ 나ਥ ਅੱਜ ਜੀ ਏਡੀਸੀ ਸਾਹਮਣੂ ਮੰਗ ਪੱਤਰ ਦਿੱਤਾ ਕਿਉਂਕਿ ਜੋ ਸਾਡੇ ਮਸਲੇ ਬਹੁਤ ਹੀ ਦਿਨਾਂ ਤੋਂ ਪੈਂਦੀ ਚੱਲਦੇ ਪਏ ਨੇ ਇੱਕ ਮੇਗਾ ਵਰਸੇ ਜੋ ਸੀਰੀਅਲ ਚੱਲਦਾ ਪਿਆ ਜੋ ਗੁਰਮਰਿਆਦਾ ਦਾ ਖੰਡਨ ਕੀਤਾ ਗਿਆ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਲਦ ਜਲਦ ਕਾਰਵਾਈ ਕੀਤੀ ਜਾਵੇ ਜੇ ਨਹੀਂ ਕਾਰਵਾਈ ਹੁੰਦੀ ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਗਾ ਔਰ ਜਿਮੇਵਾਰ ਪ੍ਰਸ਼ਾਸਨ ਹੋਵੇਗਾ ਇੱਕ ਸਾਡੇ ਮਜੀਠੇ ਵਿੱਚ ਨਾਗਕੁਰ ਦੇ ਵਿੱਚ ਮਸਲਾ ਚੱਲਦਾ ਪਿਆ ਰਾਣ ਸਿੰਘ ਜੀ ਤੋਂ ਸਾਡੇ ਭਰਾ ਨੇ ਇਹਨਾਂ ਦੀ ਉੱਥੇ ਮਾਲਾ ਤੋੜੀ ਗਈ ਹੈ ਵਿਲੀਮ ਸੀਬ ਵੱਲੋਂ ਹਰੇ ਤੱਕ ਉਹਨਾਂ ਤੇ ਵੀ ਕੋਈ ਵੀ ਬੰਦੀ ਕਾਰਵਾਈ ਨਹੀਂ ਕੀਤੀ ਗਈ ਨਾ ਕਾਰਵਾਈ ਹੋਣ ਦਾ ਕਰਨ ਕਿਉਂਕਿ ਖੁਦ ਮੁਲਾਜ਼ਮੇ ਮੁਲਾਜ਼ਮ ਹੋ ਕੇ ਮੁਲਾਜ਼ਮ ਦੀ ਹੁੰਦਾ ਪਿਆ ਇਸ ਕਰਕੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਇਸ ਕਰਕੇ ਆਪਾਂ ਪ੍ਰਸ਼ਾਸਨ ਨੂੰ ਕਹਿੰਨੇ ਨੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਨਹੀਂ ਤੇ ਅਸੀਂ ਬੋਰਡ ਰੇਂਜ ਅੱਜ ਸਾਫ ਦਾ ਘਰਾਵ ਕਰਾਂਗੇ ਬਾਈ ਤੇਰੀ ਨੂੰ ਬੋਲੇ ਸੋਨਿਰ ਭਗਵਾਨ ਵਾਲਮੀਕੀ ਮਾਰਾ ਕੀ ਜੀ ਜੈ ਵਾਲਮੀਕੀ ਜੀ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾ ਲੱਗੀ ਵਾ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰਸਾ ਨਾ ਅੱਜ ਮਸਲਾ ਜੀ ਸਮਾਜ ਦੇ ਨਾਲ ਸੰਬੰਧਿਤ ਜਿਹੜੇ ਕਾਫੀ ਸਮੇ ਤੋਂ ੜੇ ਪੈਂਡਿੰਗ ਮਸਲੇ ਸੀਗੇ ਦਿਹਾਤੀ ਅਤੇ ਸ਼ਹਿਰੀ ਦੇ ਵਿੱਚ ਅੱਜ ਅਸੀਂ ਏਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਔਰ ਮੇਨ ਜੋ ਦੋ ਮਸਲੇ ਸਾਡੇ ਆ ਇੱਕ ਤੇ ਜਿਹੜਾ ਕਲਰ ਚੈਨਲ ਤੇ ਜਿਹੜਾ ਸੀਰੀਅਲ ਆ ਰਿਹਾ ਵਾ ਮੇਗਾ ਵਰਸੇ ਕਰਕੇ ਉਹਦੇ ਵਿੱਚ ਗੁਰਮਤ ਮਰਿਆਦਾ ਜਿਹੜਾ ਖੰਡਨ ਕੀਤਾ ਗਿਆ ਵਾ ਨਕਲੀ ਗੁਰਦੁਆਰਾ ਸਾਹਿਬ ਦਾ ਉੱਥੇ ਸੈੱਟ ਲਾਇਆ ਗਿਆ ਵਾ ਔਰ ਨਕਲੀ ਆਨੰਦ ਕਾਰਜ ਜਿਹੜੇ ਉਹ ਫਿਲਮਾਏ ਗਏ ਆ ਔਰ ਸਾਰੇ ਆਪਾਂ ਜਾਣਦੇ ਆ ਕਿ ਸ਼੍ਰੀ ਕਲਦਕਸਰ ਤੋਂ ਜਿਹੜੀ ਨਕਲੀ ਆਨੰਦ ਕਾਰਜ ਜਾਂ ਨਕਲੀ ਗੁਰਦੁਆਰਾ ਸਾਹਿਬ ਦਾ ਜਿਹੜਾ ਸੈਕਲਾਂ ਦੀ ਜਿਹੜੀ ਸਖਤ ਮਨਾਹੀ ਕੀਤੀ ਗਈ ਸੀਗੀ ਉਸ ਦੇ ਬਾਵਜੂਦ ਵੀ ਕਲਰ ਚੈਨਲ ਨੇ ਜਿਹੜਾ ਉਹ ਸੈੱਟ ਲਾ ਕੇ ਗੁਰਮਤ ਮਰਿਆਦਾ ਦਾ ਖੰਡਨ ਕੀਤਾ ਵਾ ਔਰ ਸੀ ਡੀਸੀ ਵੀ ਸਾਹ ਨੂੰ ਰਿਕਮਪਲੇਂਟ ਕੀਤੀ ਸੀ ਜਿੱਤੇ ਵੀ ਹ ਔਰ ਦੂਸਰਾ ਮਸਲਾ ਜਿਹੜਾ ਵਾ ਥਾਣਾ ਮਜੀਠਾ ਦੇ ਹਲਕੇ ਦੇ ਪਿੰਡਾ ਵਾ ਰਾਜਤ ਰਾਜਨ ਸਿੰਘ ਜੋ ਸਾਡਾ ਵਰਕਰ ਆ ਔਰ ਵਾਲਮੀਕੀ ਆਸ਼ਰਮ ਤੇ ਬਹੁਤ ਲੜਕਾ ਸੇਵਾ ਕਰਦਾ ਵਾ ਔਰ ਮਾਲਾ ਉਹਨੇ ਪਹਿਨੀ ਹੋਈ ਸੀਗੀ ਔਰ ਰਾਤ ਨੂੰ ਜਿਹੜਾ ਵਿਲੀਅਮ ਮਸੀਹ ਆ ਉਹ ਆਪਣੀ ਪੁਲਿਸ ਦੀ ਵਰਦੀ ਵਿੱਚ ਉਹ ਕੋ ਕੋ ਮਲਾਜਮ ਆ ਔਰ ਆਪਣੇ ਜਿਹੜੇ ਔਰੇ ਬੇਟਾ ਜਿਹੜਾ ਉਹ ਰਾ ਵਿਜੇ ਮਸੀਹ ਆ ਔਰ ਨਾਲ ਜਿਹੜੇ ਸਾਥੀ ਸੀਗੇ ਉਹਨਾਂ ਦੇ ਨਾਲ ਆ ਕੇ ਰਾਜਨ ਰਾਜਨ ਦੇ ਨਾਲ ਜਿਹੜੀ ਉਹਨੇ ਮਾਰਕੋਟ ਕੀਤੀ ਆ ਔਰ ਉਹਨੂੰ ਜਾਤੀ ਸੂਚਕ ਸ਼ਬਦ ਕਿਹ ਹੈ ਔਰ ਉਹ ਜਿਹੜੀ ਮਾਲਾ ਤੋੜੀ ਗਈ ਆ ਇਸ ਸੰਬੰਧ ਵਿੱਚ ਵੀ ਜਿਹੜੀ ਦਰਖਾਸਤਾਂ ਕਾਫੀ ਸਮੇ ਤੋਂ ਪੈਂਡਿੰਗ ਸੀਗੀਆਂ ਔਰ ਜਿੱਥੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ ਕਿਉਂਕਿ ਉਹ ਖੁਦ ਬੇੜਾ ਵਿਲੀਅਮ ਸੀਗਾ ਉਹ ਖੁਦ ਮੁਲਾਜ਼ਮ ਸੀਗਾ ਇਸ ਕਰਕੇ ਜਿਹੜਾ ਪ੍ਰਸ਼ਾਸਨ ਜਿਹੜਾ ਕਾਰਵਾਈ ਕਰਨ ਤੋਂ ਕੰਨੀ ਘਤਰਾ ਰਿਹਾ ਸੀਗਾ ਇਸ ਸੰਬੰਧ ਵਿੱਚ ਅੱਜ ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤੀ ਹੈ ਕਿ ਜਲਦ ਤੋਂ ਜਲਦ ਇਹ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਮਿਤੀ 22/7/2024 ਨੂੰ ਡੀਆਈਜੀ ਸਾਹਿਬ ਬੜ ਰਹੇ ਨੇ ਜਿਹੜਾ ਦਿੱਥੇ ਬੰਦੀਆਂ ਵੱਲੋਂ ਜਿਹੜਾ ਘਰਾਬ ਕੀਤਾ ਜਾਏਗਾ ਔਰ ਜੋ ਜੜੀ ਵੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ